ਗੰਗਾ ਜੀ ਦੇ ਦਿਲ ਤੇ ਕੀ ਬੀਤਦੀ ਸੀ। ਸੋ ਪ੍ਰਿਥੀਆ ਆਖਦਾ ਕਰਮੋ ਨੂੰ ਸੁਣ ਕਰਮੋ, ਪ੍ਰਿਥੀਆ ਆਖਦਾ ਕਰਮਾਂ ਨੂੰ ਸੁਣ ਕਰਮੋ, ਬਿਨਾਂ ਗੱਲ ਤੋਂ ਰੋਇਆ ਕੁਰਲਾਇਆ ਨਾ ਕਰ, ਬਿਨਾਂ ਗੱਲ ਤੋਂ ਰੋਇਆ ਕੁਰਲਾਇਆ ਨਾ ਕਰ। ਕੁੱਖ ਗੰਗਾ ਦੀ ਹਰੀ ਨਾ ਮੂਲ ਹੋਣੀ, ਕੁੱਖ ਗੰਗਾ ਦੀ ਹਰੀ ਨਾ ਮੂਲ ਹੋਣੀ, ਇਸ ਗੱਲ ਨੂੰ ਮੂਲ ਭੁਲਾਇਆ ਨਾ ਕਰ, ਇਸ ਗੱਲ ਨੂੰ ਮੂਲ ਭੁਲਾਇਆ ਨਾ ਕਰ। ਗੁਰੂ ਘਰ ਦੀ ਚੜ੍ਹਦੀ ਕਲਾ ਵੇਖ ਕੇ, ਗੁਰੂ ਘਰ ਦੀ ਚੜ੍ਹਦੀ ਕਲਾ ਵੇਖ ਕੇ, ਸੋਚ ਸੋਚ ਕੇ ਢੇਰੀ ਤੂੰ ਢਾਇਆ ਨਾ ਕਰ। ਬੈਠੂ ਗੱਦੀ ਤੇ ਮਿਹਰਬਾਨ ਪੁੱਤ ਤੇਰਾ, ਬੈਠੂ ਗੱਦੀ ਤੇ ਮਿਹਰਬਾਨ ਪੁੱਤ ਤੇਰਾ, ਖੁਸ਼ ਰਿਹਾ ਕਰ, ਐਵੇਂ ਘਬਰਾਇਆ ਨਾ ਕਰ। ਦੱਸਿਆ ਮਾਸੀ ਨੇ ਜਾ ਕੇ ਗੰਗਾ ਮਾਂ ਨੂੰ, ਦੱਸਿਆ ਮਾਸੀ ਨੇ ਦਾਸੀ ਨੇ ਜਾ ਕੇ ਗੰਗਾ ਮਾਂ ਨੂੰ, ਕਰਮਾ ਪ੍ਰਿਥੀਆ ਜ਼ਹਿਰ ਜੋ ਘੋਲਦੇ ਨੇ, ਸੁਣ ਕੇ ਮਾਂ ਦੇ ਸੀਨੇ 'ਚ ਰੋਗ ਭਰਿਆ, ਭੈੜੀ ਸੋਚ ਵਾਲੇ ਬਾਂਝ ਬੋਲਦੇ ਨੇ, ਭੈੜੀ ਸੋਚ ਵਾਲੇ ਬਾਂਝ ਬੋਲਦੇ ਨੇ। ਪੰਜਵੇਂ ਗੁਰਾਂ ਨੂੰ ਕਰ ਅਰਜ਼ੋਈ ਮਾਤਾ, ਹੱਥ ਜੋੜ ਕੇ ਸੰਗਤ ਦੇ ਵਿੱਚ ਖੜ੍ਹੀ, ਸੱਚੇ ਪਾਤਸ਼ਾਹ ਨਿਮਾਣੀ ਤੇ ਮਿਹਰ ਕਰ ਦੋ, ਸੱਚੇ ਪਾਤਸ਼ਾਹ ਨਿਮਾਣੀ ਤੇ ਮਿਹਰ ਕਰ ਦੋ, ਇਹੀ ਦਾਤ ਮੰਗਾਂ ਹੋ ਜਾਏ ਕੁੱਖ ਹਰੀ। ਮੇਰੇ ਘਰ ਵਿੱਚ ਵੀ ਮੇਰਾ ਪੁੱਤ ਖੇਡੇ, ਮੇਰੇ ਘਰ ਵਿੱਚ ਵੀ ਮੇਰਾ ਪੁੱਤ ਖੇਡੇ, ਮੇਰੀ ਮਮਤਾ ਤਰਲੇ ਪਾਂਵਦੀ ਏ, ਬਿਨਾਂ ਔਲਾਦ ਤੋਂ ਜਾਪਦਾ ਘਰ ਸੁੰਨਾ, ਇਹ ਪੀੜ ਦਿਨ ਰਾਤ ਸਤਾਉਂਦੀ ਏ। ਬਿਨਾਂ ਔਲਾਦ ਤੋਂ ਜਾਪਦਾ ਘਰ ਸੁੰਨਾ, ਇਹ ਪੀੜ ਦਿਨ ਰਾਤ ਸਤਾਉਂਦੀ ਏ। ਗੁਰੂ ਅਰਜਨ ਸਾਹਿਬ ਜੀ ਕਹਿਣ ਲੱਗੇ, ਗੁਰੂ ਅਰਜਨ ਸਾਹਿਬ ਜੀ ਕਹਿਣ ਲੱਗੇ, ਬਾਬਾ ਬੁੱਢਾ ਜੀ ਦੇ ਦਰ ਤੇ ਜਾਓ ਗੰਗਾ, ਬਾਬਾ ਬੁੱਢਾ ਜੀ ਦੇ ਦਰ ਤੇ ਜਾਓ ਗੰਗਾ। ਨਾਲ ਉਹਨਾਂ ਦੇ ਰਹਿਣ ਚਾਰ ਪਾਤਸ਼ਾਹੀਆਂ, ਜਾ ਕੇ ਉਹਨਾਂ ਨੂੰ ਸੀਸ ਝੁਕਾਓ ਗੰਗਾ। ਗੁਰੂ ਨਾਨਕ ਘਰ ਦੇ ਸੱਚੇ ਸਿੱਖ ਉਹ, ਇਹ ਗੱਲ ਨਾ ਮੂਲ ਭੁਲਾਓ ਗੰਗਾ। ਬਚਨ ਸੁਣ ਸੁਣ ਉਹਨਾਂ ਨੇ ਪੂਰੇ ਤੇ ਪੱਕੇ ਹੁੰਦੇ, ਬਚਨ ਉਹਨਾਂ ਦੇ ਪੂਰੇ ਤੇ ਪੱਕੇ ਹੁੰਦੇ। ਹੱਥ ਜੋੜ ਕੇ ਤਰਲਾ ਪਾਓ ਗੰਗਾ, ਹੱਥ ਜੋੜ ਕੇ ਤਰਲਾ ਪਾਓ ਗੰਗਾ। ਉੱਠ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ, ਉੱਠ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ, ਆਟਾ ਪੀਸ ਪ੍ਰਸਾਦਾ ਪਕਾਓ ਗੰਗਾ। ਬਾਣੀ ਜਪੁਜੀ ਦੀ ਪੜ੍ਹ ਅਰਦਾਸ ਕਰਕੇ, ਬਾਣੀ ਜਪੁਜੀ ਦੀ ਪੜ੍ਹ ਅਰਦਾਸ ਕਰਕੇ, ਚਾਲਾ ਬੀੜ ਸਾਹਿਬ ਨੂੰ ਪਾਓ ਗੰਗਾ, ਚਾਲਾ ਬੀੜ ਸਾਹਿਬ ਨੂੰ ਪਾਓ ਗੰਗਾ। ਮਨ ਨੀਵਾਂ ਤੇ ਮੱਤ ਉੱਚੀ ਕਰਕੇ, ਮਨ ਨੀਵਾਂ ਤੇ ਮੱਤ ਉੱਚੀ ਕਰਕੇ, ਬਾਬਾ ਬੁੱਢਾ ਜੀ ਨੂੰ ਸੀਸ ਝੁਕਾਓ ਗੰਗਾ। ਝੋਲੀ ਭਰ ਕੇ ਤੋਰੂਗਾ ਸਿੱਖ ਗੁਰੂ ਦਾ, ਝੋਲੀ ਭਰ ਕੇ ਤੋਰੂਗਾ ਸਿੱਖ ਗੁਰੂ ਦਾ, ਇਹ ਪੱਕਾ ਵਿਸ਼ਵਾਸ ਬਣਾਓ ਗੰਗਾ।
ਬਚਨ ਸੁਣ ਕੇ ਮਨ ਵਿੱਚ ਚਾਅ ਆਇਆ, ਬਚਨ ਸੁਣ ਕੇ ਮਨ ਵਿੱਚ ਚਾਅ ਆਇਆ। ਉਹ ਅੰਮ੍ਰਿਤ ਵੇਲੇ ਇਸ਼ਨਾਨ ਕੀਤਾ, ਹੱਥੀਂ ਮਿੱਸਾ ਪ੍ਰਸ਼ਾਦਾ ਤਿਆਰ ਕਰਕੇ ਰੱਖ ਗੰਢਾ ਪ੍ਰਸ਼ਾਦੇ ਨਾਲ ਲੀਤਾ, ਰੱਖ ਗੰਢਾ ਪ੍ਰਸ਼ਾਦੇ ਨਾਲ ਲੀਤਾ। ਨੰਗੇ ਪੈਰੀਂ ਤੁਰ ਪਏ ਬੀੜ ਸਾਹਿਬ ਵੱਲ ਨੂੰ। ਅੱਜ ਆਪ ਵੀ ਨਹੀਂ ਕੁਝ ਖਾਧਾ ਪੀਤਾ, ਅੱਜ ਭਰੇਗੀ ਝੋਲੀ ਜ਼ਰੂਰ ਮੇਰੀ, ਅੱਜ ਭਰੇਗੀ ਝੋਲੀ ਜ਼ਰੂਰ ਮੇਰੀ। ਸੱਚੇ ਪਾਤਸ਼ਾਹ ਨੇ ਸੱਚੀ ਕਹਿ ਦਿੱਤਾ। ਉੱਥੇ ਬਾਬਾ ਜੀ ਪਏ ਉਡੀਕਦੇ ਨੇ, ਉੱਥੇ ਬਾਬਾ ਜੀ ਪਏ ਉਡੀਕਦੇ ਨੇ। ਪ੍ਰਸ਼ਾਦਾ ਲੈ ਕੇ ਆਵਦੀ ਮਾਂ ਮੇਰੀ, ਮਾਂ ਦੇ ਹੱਥ ਦੀ ਪੁੱਤ ਨੇ ਰੋਟੀ ਖਾਣੀ, ਭੁੱਖ ਵੱਧਦੀ ਜਾਂਦੀ ਹੈ ਤਾਂ ਮੇਰੀ। ਉਹਦੇ ਹੱਥ ਦਾ ਪੱਕਾ ਪ੍ਰਸ਼ਾਦਾ ਖਾਊਂ, ਭੁੱਖ ਮਿਟਣੀ ਹੈ ਅੱਜ ਤਾਂ ਮੇਰੀ। ਸਿੱਖ ਆਖਦਾ, ਬਾਬਾ ਜੀ ਕੀ ਆਖੋ, ਕੋਈ ਸਮਝ ਵਿੱਚ ਆਉਂਦਾ ਹੈ ਨਾ ਮੇਰੀ। ਇੰਨੇ ਚਿਰ ਨੂੰ ਪਹੁੰਚ ਗਏ ਮਾਤਾ ਗੰਗਾ, ਹੱਥ ਜੋੜ ਕੇ ਖੜੇ ਨਮਸਕਾਰ ਕਰਕੇ ਕਹਿਣ ਲੱਗੇ, ਬਾਬਾ ਬੁੱਢਾ ਜੀ ਨੂੰ ਭੋਗ ਲਾਓ ਬਾਬਾ, ਮਿੱਸਾ ਪ੍ਰਸਾਦਾ ਉਹਨਾਂ ਦੇ ਅੱਗੇ ਧਰ ਕੇ। ਗੰਢਾ ਭੰਨ ਕੇ ਰੋਟੀ ਦੇ ਉੱਤੇ ਧਰ ਕੇ ਮੁਖੋਂ ਬੋਲਿਆ ਬਚਨ ਮਹਾਨ ਬਾਬਾ। ਗੰਢਾ ਭੰਨ ਕੇ ਰੋਟੀ ਦੇ ਉੱਤੇ ਧਰ ਕੇ ਮੁਖੋਂ ਬੋਲਿਆ ਬਚਨ ਮਹਾਨ ਬਾਬਾ, ਅੱਜ ਲੋੜ ਪਈ ਨਹੀਂ ਕੁਝ ਮੰਗਣੇ ਦੀ, ਅੱਜ ਲੋੜ ਪਈ ਨਹੀਂ ਕੁਝ ਮੰਗਣੇ ਦੀ, ਬਿਨਾਂ ਮੰਗਿਆਂ ਦੇਵੇ ਵਰਦਾਨ ਬਾਬਾ। ਐਸਾ ਜੋਧਾ ਜੰਮੇਗਾ ਘਰ ਤੇਰੇ, ਐਸਾ ਜੋਧਾ ਜੰਮੇਗਾ ਘਰ ਤੇਰੇ, ਸਿਰ ਦੁਸ਼ਮਣਾਂ ਦੇ ਗੰਢੇ ਵਾਂਗ ਭੰਨੂਗਾ ਉਹ। ਹੱਕ ਸੱਚ ਦੀ ਪਾਂਥੀ ਪਰ ਉਪਕਾਰੀ ਹੋਊ, ਕਦੇ ਈਨ ਨਾ ਕਿਸੇ ਦੀ ਮੰਨੇਗਾ ਉਹ, ਕਦੇ ਈਨ ਨਾ ਕਿਸੇ ਦੀ ਮੰਨੇਗਾ ਉਹ। ਦਲ ਭੰਜਨ ਗੁਰ ਸੂਰਮਾ ਕਹੋ ਦੁਨੀਆ, ਐਸਾ ਜੋਧਾ ਨਾ ਹੋਰ ਕੋਈ ਹੋਣਾ ਏ ਮਾਂ। ਗੁਰੂ ਨਾਨਕ ਦਾਤੇ ਨੇ ਮਿਹਰ ਕਰਕੇ, ਗੁਰੂ ਨਾਨਕ ਦਾਤੇ ਨੇ ਮਿਹਰ ਕਰਕੇ ਤੇਰੀ ਕੁੱਖ ਨੂੰ ਭਾਗ ਲਗਾਉਣਾ ਏ ਮਾਂ। ਬਚਨ ਸੁਣ ਕੇ ਅੱਖਾਂ ਚੋਂ ਨੀਰ ਡੁੱਲ੍ਹਿਆ, ਬਚਨ ਸੁਣ ਕੇ ਅੱਖਾਂ ਚੋਂ ਨੀਰ ਡੁੱਲ੍ਹਿਆ। ਹੱਦ ਖੁਸ਼ੀ ਦੀ ਕੋਈ ਨਾ ਰਹੀ ਜਾਪੇ, ਆਪ ਮੁਹਾਰੇ ਹੀ ਜਾਂਦੀ ਏ ਕਹੀ ਜਾਪੇ। ਪੂਰੇ ਸਿੱਖ ਦੇ ਬਚਨ ਅਟੱਲ ਹੋਏ, ਪੂਰੇ ਸਿੱਖ ਦੇ ਬਚਨ ਅਟੱਲ ਹੋਏ। ਮਾਂ ਗੰਗਾ ਦੀ ਕੁੱਖ ਨੂੰ ਭਾਗ ਲੱਗੇ, ਮਾਂ ਗੰਗਾ ਦੀ ਕੁੱਖ ਨੂੰ ਭਾਗ ਲੱਗੇ। 1652 ਨੂੰ ਨਗਰੀ ਵਡਾਲੀ ਅੰਦਰ ਅੰਬਰੋਂ ਦੇਵਤੇ ਫੁੱਲ ਬਰਸਾਨ ਲੱਗੇ, ਰਾਗ ਖੁਸ਼ੀਆਂ ਦੇ ਗਾਉਣ ਲੱਗੇ। ਬਾਲ ਹਰਗੋਬਿੰਦ ਦੇ ਆਗਮਨ ਦੀ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ, ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।